ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਅੱਜ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਦਿਨ ਇੱਕ ਪੁਲਿਸ ਕਰਮਚਾਰੀ ਦੀ, ਇੱਕ ਧਾਕੜ ਐਸਐਚਓ ਦੀ ਵੀਡੀਓ ਚੱਲਦੀ ਤੁਸੀਂ ਸਾਰਿਆਂ ਨੇ ਵੇਖੀ ਹੋਣੀ ਹੈ ਤੇ ਉਹੀ ਧਾਕੜ ਅਫਸਰ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਵੀ। ਅ, ਸਰ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਅ, ਤੁਹਾਡੀ ਅੱਜ ਸੋਸ਼ਲ ਮੀਡੀਆ ਦੇ ਉੱਤੇ ਕਹਿ ਲਈਏ ਵੀ ਤੁਸੀਂ ਅੱਜ ਦੇ ਅ, ਸਿੰਘਮ ਹੋ, ਕਿਉਂਕਿ ਤੁਹਾਡੀ ਜਿਹੜੀ ਧਾਕੜ ਸਪੀਚ ਸੀ ਉਸ ਵੇਲੇ ਅ, ਨਸੀਹਤ ਦਿੱਤੀ ਹੈ ਨਸ਼ਾ ਤਸਕਰਾਂ ਨੂੰ, ਉਹ ਕਾਬਲੇ ਤਾਰੀਫ ਹੈ। ਅ, ਸਭ ਤੋਂ ਪਹਿਲਾਂ ਸਰ ਆਪਣਾ ਨਾਮ ਜ਼ਰੂਰ ਦੱਸੋ ਦਰਸ਼ਕਾਂ ਨੂੰ।
Thank you ਜੀ। ਮੇਰਾ ਨਾਮ ਅਹ, ਮੈਂ ਐਸਐਚਓ ਮਲੌਦ ਲੱਗਿਆ, ਸਬ ਇੰਸਪੈਕਟਰ ਸਤਨਾਮ ਸਿੰਘ। ਸਾਡੇ ਨਾਲ ਇੱਕ ਡੀਜੀਪੀ ਸਾਹਿਬ ਪੰਜਾਬ ਸਰਕਾਰ ਵੱਲੋਂ ਸਾਨੂੰ ਸੀਗਾ ਵੀ ਤੁਸੀਂ ਲੋਕਾਂ ਦੇ ਨਾਲ ਆਪਣਾ ਨੇੜੇ ਤੋਂ ਰਾਬਤਾ ਕਾਇਮ ਕਰੋ। ਉਹਦੇ ਤਹਿਤ ਸਾਡੀ ਸੰਪਰਕ ਜਿਹੜੀ ਇੱਕ ਮੀਟਿੰਗ ਹੁੰਦੀ ਸੀ ਪਿੰਡ ਵਾਈਜ਼, ਅਸੀਂ ਪਿੰਡਾਂ ਜਾਂਦੇ ਸੀ ਤੇ ਉੱਥੇ ਦੀ ਇੱਕ ਖੁੰਡ ਚਰਚਾ, ਅਸੀਂ ਆਪਣੀਆਂ ਆਲੋਚਨਾਵਾਂ ਵੀ ਸੁਣਦੇ ਸੀਗੇ ਸਰਕਾਰ ਪ੍ਰਤੀ, ਆਪਣੇ ਪ੍ਰਤੀ ਵੀ। ਪਰ ਉਹਦੇ 'ਚ ਅਸੀਂ ਇਹ ਹੁੰਦਾ ਸੀ ਵੀ ਸਾਨੂੰ ਜਿਹੜਾ ਵੀ ਪਿੰਡ 'ਚ ਕੋਈ ਸਨੈਚਰ ਆ, ਕੋਈ ਸਮਗਲਰ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਡਰੱਗ ਵੇਚਦਾ, ਸਾਨੂੰ ਦੱਸੋ। ਤੇ ਇਹਨਾਂ ਵਿੱਚੋਂ ਕੱਲ ਮੇਰੀ ਰਾਮਗੜ੍ਹ ਸਰਦਾਰਾਂ ਦੇ ਵਿੱਚ ਅਸੀਂ ਸੰਪਰਕ ਮੀਟਿੰਗ ਸੀਗੀ, ਨਾਲ ਉੱਥੋਂ ਦੇ ਸਰਪੰਚ ਸੀਗੇ ਨਵਦੀਪ ਬੱਬੂ, ਅਸੀਂ ਉੱਥੇ ਸਾਰੇ ਕਰ ਰਹੇ ਸੀ। ਉੱਥੇ ਲੇਡੀਜ਼ ਕਾਫੀ ਤਾਦਾਦ 'ਚ ਸੀਗੀਆਂ ਤੇ ਜਦੋਂ ਮੈਂ ਲੇਡੀ ਨੂੰ ਥੋੜਾ ਜਿਹਾ ਮੋਟੀਵੇਟ ਕੀਤਾ, ਥੋੜਾ ਕਾਉਂਸਲਿੰਗ ਕੀਤੀ, ਉਹਨਾਂ ਨੂੰ ਥੋੜਾ ਝੰਜੋੜਿਆ ਵੀ ਤੁਸੀਂ ਦੱਸੋ, ਅੱਜ ਕਿਸੇ ਦਾ ਬੱਚਾ ਮਾਰਿਆ, ਕੱਲ ਨੂੰ ਤੁਹਾਡੇ ਬੱਚੇ ਦੀ ਵਾਰੀ ਆ। ਤੇ ਉਹਨਾਂ ਦੇ ਵਿੱਚ ਥੋੜੀ ਖੁੰਡ ਚਰਚਾ ਹੋਣ ਲੱਗ ਪਈ ਤੇ ਉਹ ਤੋਂ ਮੈਂ ਬੜਾ ਉਹਨਾਂ ਦੇ ਵਿੱਚ ਮੈਂ ਹੋਇਆ, ਮੈਂ ਕਿਹਾ ਵੀ ਬਹੁਤ ਵਧੀਆ ਗੱਲ ਆ ਵੀ ਤੁਸੀਂ ਮੈਨੂੰ ਦੱਸੋ। ਉਹਨਾਂ ਦੇ ਵਿੱਚੋਂ ਫਿਰ ਮੈਨੂੰ ਦੱਸਿਆ ਵੀ ਇੱਕ ਲੇਡੀਜ਼ ਆ ਵੀ ਇਦਾਂ ਦਾ ਉਹ Beauty Parlour ਦੇ ਜਿਹੜਾ ਉਹਦੇ ਆੜ ਦੇ ਵਿੱਚ ਉਹ ਨਸ਼ਾ ਹੀ ਵੇਚਦੀ ਆ ਤੇ ਹੋਰ ਵੀ ਗਲਤ ਕੰਮ ਕਰਦੀ ਆ। ਤੇ ਅਸੀਂ ਤਾਂ ਇੱਥੋਂ ਤੱਕ ਆ ਵੀ ਉਹਨੇ ਡੌਗ ਵੀ ਰੱਖਿਆ ਹੋਇਆ, ਅਸੀਂ ਤਾਂ ਆਪਣੇ ਘਰ ਦੇ ਹੁਣ ਜੀ ਗੇਟ ਹੀ ਨਹੀਂ ਖੋਲ੍ਹਦੇ ਕਿਉਂਕਿ ਉਹਦੇ ਕੋਲ ਨਸ਼ਾ ਲੈਣ ਆਉਂਦੇ ਜਾਂਦੇ ਰਹਿੰਦੇ ਸੀ। ਮੈਂ ਇਹਦੇ ਸੰਬੰਧੀ ਫਿਰ ਸਰਪੰਚ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਸਰਪੰਚ ਸਾਹਿਬ ਵੀ ਹੁਣੇ ਚੱਲੋ ਉਹਦੇ ਘਰ, ਵੀ ਮੈਂ ਆਪਣੇ ਏਰੀਏ 'ਚ ਇਸਦਾਂ ਦੀ ਕੋਈ ਚੀਜ਼ ਟੋਲਰੇਟ ਨਹੀਂ ਕਰੂੰਗਾ। ਅਸੀਂ ਉਸੇ ਵੇਲੇ ਜਿਹੜੇ ਪਿੰਡ ਦੇ ਬੰਦੇ ਵੀ ਸੀ, ਨਾਲ ਲੇਡੀ ਵੀ ਸੀਗੇ, ਉਸ ਔਰਤ ਦੇ ਘਰ ਗਏ। ਫਿਰ ਉਹਨੂੰ ਮੈਂ ਦੱਸਿਆ ਵੀ ਮੈਡਮ, ਇਹ ਬਰਦਾਸ਼ਤ ਨਹੀਂ ਹੈਗਾ ਬਿਲਕੁਲ, ਕਿਉਂਕਿ ਸਾਡੇ ਸੀਐਮ ਸਾਹਿਬ ਨੇ ਵੀ ਕਿਹਾ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਫਿਰ ਨਸ਼ਾ ਛੱਡ ਦਿਓ, ਜਿਹੜੀਆਂ ਗਲਤ ਤੁਹਾਡੀਆਂ ਹਰਕਤਾਂ ਨੇ ਉਹ ਛੱਡ ਦਿਓ। ਸੇਮ ਉਹੀ ਮੈਂ ਉਹਨਾਂ ਨੂੰ ਕਿਹਾ ਵੀ ਬਿਲਕੁਲ ਇਹ ਚੀਜ਼ ਨਹੀਂ ਮੈਂ ਕਰੂੰਗਾ ਵੀ ਤੁਹਾਡੇ ਕਰਕੇ ਤੁਹਾਡੇ ਆਂਢ ਗੁਆਂਢ ਜਿਹੜੇ ਡਿਸਟਰਬ ਹੋ ਰਹੇ ਨੇ, ਉਹ ਵਿਚਾਰੇ ਵੀ ਇਹਦਾ ਕੋਈ ਡੱਗ ਦਾ ਜਾਂ ਕੋਈ ਵੀ ਮਾੜਾ ਪ੍ਰਭਾਵ ਸਾਡੇ ਘਰ ਨਾ ਆਵੇ, ਉਹ ਗੇਟ ਨਹੀਂ ਖੋਲ ਰਹੇ। ਮੈਨੂੰ ਉਹਨਾਂ ਦਾ ਦਰਦ ਬੜਾ ਜਿਹੜਾ ਆਪਣੇ ਆਪ ਨੂੰ ਮਹਿਸੂਸ ਹੋਇਆ ਵੀ ਯਾਰ ਨਹੀਂ, ਚੰਗਾ ਨਹੀਂ ਇਹ। ਫਿਰ ਉਸ ਲੜਕੀ ਨੂੰ ਮੈਂ Warning ਦਿੱਤੀ ਉਹਨਾਂ ਨੂੰ ਵੀ ਬਿਲਕੁਲ ਇਹ ਚੀਜ਼ ਜਿਹੜੀ ਆ ਬਰਦਾਸ਼ਤ ਨਹੀਂ ਹੋਊਗੀ। ਤੇ ਉਹਦੇ ਨਾਲ ਅੱਜ ਮੈਨੂੰ ਬਹੁਤ ਮੇਰੇ ਪਿੰਡਾਂ ਦੇ ਹੋਰਾਂ ਦੇ ਵੀ ਫੋਨ ਆਏ ਵੀ ਸਾਡੇ ਤੁਹਾਨੂੰ ਮਿਲਣਾ, ਅਸੀਂ ਤੁਹਾਨੂੰ ਦੱਸਣਾ ਵੀ ਇੱਥੇ ਆਹ ਚੀਜ਼ ਹੋ ਰਹੀ ਆ। ਤੇ ਚਲੋ ਅੱਜ ਥੋੜਾ ਜਿਹਾ ਬਿਜ਼ੀ ਸੀ, ਲੇਕਿਨ ਮੈਂ ਫਿਰ ਵੀ ਜਿੱਥੇ ਸੀਗੀ ਮੈਂ ਬ੍ਰਾਂਡ ਉੱਤੇ ਉਹਨਾਂ ਨੂੰ ਬੁਲਾਉਂਦਾ ਰਿਹਾ ਵੀ ਅੱਜ ਮੈਨੂੰ ਦੱਸੋ। ਤੇ ਮੈਨੂੰ ਆਪਣੇ ਆਪ ਨੂੰ ਬਹੁਤ ਵਧੀਆ ਲੱਗਿਆ ਵੀ ਲੋਕ ਹੁਣ ਮੇਰੇ ਨਾਲ ਆਪ ਜੁੜਨ ਰਹੇ ਨੇ।
ਤੁਸੀਂ ਇੱਕ ਗੱਲ ਕਹੀ ਸੀ ਵੀ ਮਾਫੀ ਵਾਲਾ ਖਾਨਾ ਨਹੀਂ, ਸਾਡੇ ਖਾਤੇ ਦੇ ਵਿੱਚ ਮਾਫੀ ਵਾਲਾ ਖਾਨਾ ਨਹੀਂ ਹੈ, ਕਿ ਸੱਚਮੁੱਚ ਨਹੀਂ ਹੈਗਾ? ਹੁਣ ਨਸ਼ਾ ਤਸਕਰਾਂ ਨੂੰ ਖੁੱਲ੍ਹੇਆਮ ਚੇਤਾਵਨੀ ਦਿੱਤੀ ਜੀ ਹੁਣ ਤੁਸੀਂ ਫਿਰ।
ਦੇਖੋ ਜੀ, ਇਹ ਮੈਂ ਨਾ ਪਹਿਲਾਂ ਵੀ ਕਰ ਚੁੱਕਾ ਔਰ ਜਿਹੜਾ ਮੈਂ ਕੀਤਾ ਹੈ ਉੱਤੇ ਮੈਂ ਖਰਾ ਉਤਰਿਆ। ਬੇਰ ਕਲਾਂ ਦਾ ਸਰਪੰਚ ਆ ਮੁੰਡਾ ਬਿੰਦਾ, ਬਹੁਤ ਵਧੀਆ ਜੰਗ ਆ।
ਉਹਨੇ ਮੈਨੂੰ ਇਹ ਚੀਜ਼ ਦੱਸੀ ਸੀ ਅੱਜ ਤੋਂ ਹਫ਼ਤਾ ਪਹਿਲਾਂ। ਜਿਹੜਾ ਮੁੰਡਾ ਦੱਸਿਆ ਸੀ, ਮੈਂ ਉੱਤੇ ਆਪਣੇ ਪਰਸਨਲ ਰਿਸੋਰਸ ਲਾਏ ਸੀਗੇ, ਉਹ ਬੰਦੇ ਨੂੰ ਫੜਿਆ, ਫੜ ਕੇ ਅਸੀਂ ਸਲਾਖਾਂ ਦੇ ਪਿੱਛੇ ਭੇਜਿਆ। ਮਤਲਬ ਇਹ ਨਹੀਂ ਵੀ ਅਸੀਂ ਕਹਿ ਤਾ ਤੇ ਕਰਦੇ ਨਹੀਂ, ਮੈਂ ਤਾਂ ਜਿਹੜਾ ਕਹਿਣਾ ਉਹ ਕਰਦਾ ਵੀ ਆ। ਜਿਹੜੇ ਮੈਂ ਜਿੱਥੇ ਮੈਨੂੰ ਮਿਲਦਾ, ਮੈਂ ਆਪਣੇ ਪਰਸਨਲ ਰਿਸੋਰਸ ਜਾਂ ਸਾਡੇ ਇਨਫੋਰਮੇਸ਼ਨ ਜਿਹੜੇ ਸਾਨੂੰ ਦਿੰਦੇ ਨੇ ਸੀ, ਉਹ ਲਾਈ ਦੇ ਨੇ ਬੰਦੇ ਔਰ ਉਹ ਪੋਜ਼ਿਟਿਵ ਰਿਜ਼ਲਟ ਮਿਲ ਰਹੇ ਨੇ। ਸਭ ਤੋਂ ਵੱਡੀ ਗੱਲ ਆ ਵੀ ਮੇਰਾ ਮੁੰਸ਼ੀ ਮੈਨੂੰ ਕਹਿੰਦਾ, ਸਰ ਅੱਜ ਨਸ਼ਾ ਬਹੁਤ ਘਟ ਗਿਆ। ਮੈਂ ਕਿਹਾ ਵੀ ਯਾਰ ਬਾਕੀ ਤਾਂ ਪਤਾ ਨਹੀਂ, ਆਪਣੇ ਜਿਹੜੇ ਏਰੀਆ ਮਲੌਦ ਦਾ, ਇੱਥੇ ਬਹੁਤ ਘਟ ਗਿਆ ਆ, ਇਹਦਾ ਪੈਲ ਵੀ ਥੋੜਾ ਦੇਖਣ ਨੂੰ ਅਸਰ ਮਿਲ ਰਿਹਾ।
ਹੂੰ।
ਤੇ ਬੜੀ ਸਾਨੂੰ ਵੀ ਮਨ ਨੂੰ ਸੰਤੁਸ਼ਟੀ ਹੁੰਦੀ ਵੀ ਜੇ ਘਟਦਾ ਆ, ਇਹ ਕੋਹੜ ਆ ਪੰਜਾਬ ਚੋਂ ਦੂਰ ਹੋਣਾ ਚਾਹੀਦਾ ਜਿਹੜਾ।
ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੁਣ ਕਹਿ ਲਈਏ, ਅ, ਮੈਂ ਸਰੇਆਮ ਕਹੂੰਗਾ ਜੀ, ਕਿਉਂਕਿ ਅ, ਲੋਕ ਵੀ ਕਮੈਂਟ ਕਰਦੇ ਹੁੰਦੇ ਸੀ ਕਿ ਪੁਲਿਸ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕਰਦੀ, ਪਰ ਕਿਤੇ ਨਾ ਕਿਤੇ ਹੁਣ ਪੁਲਿਸ ਹੈ ਜਿਹੜੀ ਪੂਰੀ ਸ਼ਿੱਦਤ ਦੇ ਨਾਲ ਪੂਰਾ ਦਿਲੋਂ ਚਾਹੁੰਦੀ ਹੈ ਵੀ ਪੰਜਾਬ ਚੋਂ ਨਸ਼ਾ ਖਤਮ ਕਰਨਾ ਜੀ।
ਦੇਖੋ ਜੀ, ਮੈਂ ਤਾਂ ਇੱਕ ਸ- ਆਪਣੇ ਸੋਚ ਹੁੰਦੀ ਹਰ ਇੱਕ ਅਫਸਰ ਦੀ। ਜਦੋਂ ਸਾਡੀ ਸਰਕਾਰ ਹੁਣ ਕਹਿ ਰਹੀ ਹੈ ਵੀ ਸਿਰਫ ਇਹਨੂੰ ਚੰਦ ਦਿਨਾਂ ਦੇ ਜਾਂ ਚੰਦ ਇੱਕ ਅ, ਮਹੀਨਿਆਂ ਦੇ ਵਿੱਚ, ਦੋ ਤਿੰਨ ਮਹੀਨਿਆਂ ਦੇ ਵਿੱਚ ਖਤਮ ਕਰ ਦਿਓ, ਜੇ ਅਸੀਂ ਹੁਣ ਐਫਰਟ ਨਹੀਂ ਲਾਵਾਂਗੇ, ਹੁਣ ਕੋਸ਼ਿਸ਼ ਨਹੀਂ ਕਰਾਂਗੇ, ਫਿਰ ਤਾਂ ਸਾਡੇ ਲਈ ਬਹੁਤ ਮਾੜੀ ਗੱਲ ਹੈ, ਆਪਣੇ ਲਈ, ਸਾਡੇ ਲਈ। ਮੈਂ ਤਾਂ ਕਹਿੰਦਾ ਜਿੰਨੇ ਵੀ ਆ, ਜਿਹੜੀ ਗੱਲ ਅਸੀਂ ਕਰਤੀ ਆ ਵੀ ਮੈਂ ਤਾਂ ਹੁਣ ਇਹ ਆ ਵੀ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਆ ਇਸ ਨੂੰ ਖਤਮ ਕਰਨਾ ਬਿਲਕੁਲ, ਮੈਂ ਇਸ ਤੇ ਲੈ ਕੇ ਆਉਂਗਾ ਮੈਨੂੰ।
ਤੇ ਅ, ਜਦੋਂ ਤੋਂ ਤੁਸੀਂ ਆਏ ਹੋ, ਫਿਲਹਾਲ ਅਸੀਂ ਤੁਹਾਡੀ ਅ, ਸਿਫਤ ਹੀ ਸੁਣੀ ਹੈ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਨਸ਼ਾ ਤਸਕਰ ਤੁਹਾਡੇ ਤੋਂ ਡਰਦੇ ਸੀ। ਕਿੰਨੇ ਕੁ ਪਰਚੇ ਤੁਸੀਂ ਦਰਜ ਕਰ ਚੁੱਕੇ ਹੋ ਨਸ਼ਾ ਤਸਕਰਾਂ ਖਿਲਾਫ?
ਅਸੀਂ ਨਸ਼ਾ ਤਸਕਰਾਂ ਖਿਲਾਫ ਕਾਫੀ ਪਰਚੇ ਦਿੱਤੇ ਨੇ ਮੈਂ, ਤੇ ਜਿਹੜੇ ਮੇਨ ਤਾਰਗਲ ਸੀ ਧਮੋਟ ਦੀ, ਜੱਗੂ ਸੀਗਾ, ਸੋਢੀ ਸੀਗਾ, ਉਹ ਚੱਕ ਕੇ ਹਾਲੇ ਤੱਕ ਉਹ ਜੇਲ੍ਹ ਦੇ ਵਿੱਚ ਨੇ। ਮੈਨੂੰ ਸੱਤਵੇਂ ਮਹੀਨੇ ਵਿੱਚ ਜੁਆਇਨ ਕੀਤਾ ਸੀ ਚੌਵੀ ਚ, ਤੇ ਦਸ ਕੁ ਦਿਨਾਂ ਬਾਅਦ ਮੈਂ ਚੱਕ ਲਏ ਸੀਗੇ। ਤੇ ਹੋਰ ਵੀ ਨੇ ਜਿਹੜੇ ਹੁਣ ਉਹ ਇਸ ਕਰਕੇ ਡਰਦੇ ਵੀ ਜਿਹੜੇ ਨੇ ਮਗਰਮੱਛ ਨਹੀਂ ਛੱਡੇ ਤੇ ਦੂਜੇ ਸਾਡੇ ਸੀ ਕਿਸ ਪਾਣੀ ਦੇ ਆ। ਇਸ ਚੀਜ਼ ਦਾ ਵੀ ਥੋੜਾ ਉਹਨਾਂ ਤੇ ਫਰਕ ਪੈਂਦਾ। ਤੇ ਬਾਕੀ ਜਦੋਂ ਮੈਨੂੰ ਥੋੜਾ ਫੁਰਸਤ ਮਿਲਦਾ, ਮੈਂ ਪਿੰਡਾਂ ਦੇ ਜਿਹੜੇ ਸਰਪੰਚ ਨੇ ਨਵੇਂ ਬਣੇ, ਉਹਨਾਂ ਦੇ ਸੰਪਰਕ ਦੇ ਵਿੱਚ ਰਹਿਣਾ, ਉਹਨਾਂ ਨੂੰ ਮਿਲਦਾ ਰਹਿਣਾ, ਵਿੱਚ ਲੋਕਾਂ ਨਾਲ ਵੀ ਜਾ ਕੇ ਵਿਚਰਦਾ ਰਹਿਣਾ, ਤੇ ਉਹਦਾ ਵੀ ਮੈਨੂੰ ਬੜਾ ਜਿਹੜਾ ਪੋਜ਼ਿਟਿਵ ਰਿਜ਼ਲਟ ਮਿਲ ਰਿਹਾ।
ਸੰਪਰਕ ਪ੍ਰੋਗਰਾਮ ਦੇ ਤਹਿਤ ਲੋਕਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਉਂਸਲਿੰਗ ਕਰਦੇ ਰਹੋਗੇ ਜੀ?
ਪੱਕਾ ਹੀ ਪੱਕਾ, ਮੈਂ ਪਹਿਲਾਂ ਵੀ ਕਰਦਾ ਰਹਿੰਦਾ ਸੀ, ਪਹਿਲਾਂ ਵੀ ਸਾਡੇ ਸੰਪਰਕ ਚੱਲਿਆ ਸੀ, ਵਿੱਚ ਥੋੜਾ ਜਿਹਾ ਕਰਕੇ ਥੋੜਾ ਰੁਕ ਗਿਆ ਸੀਗਾ, ਲੇਕਿਨ ਹੁਣ ਫਿਰ ਚੱਲ ਗਿਆ ਸੀ। ਡੇਲੀ ਦੇ ਮੈਂ ਦੋ ਜਾਂ ਤਿੰਨ ਪਿੰਡ ਜਿਹੜੇ ਆ ਉਹ ਅਟੈਂਡ ਕਰਦਾ ਉਹਦੇ ਜਾ ਕੇ।
ਤੇ ਹੁਣ ਫਿਰ ਇੱਕ ਵਾਰੀ ਸਾਡੇ ਕਹੇ ਤੇ ਨਸ਼ਾ ਤਸਕਰਾਂ ਨੂੰ ਫਿਰ ਕੈਮਰੇ ਦੇ ਸਾਹਮਣੇ ਉਹੀ ਧਾਕੜ ਅੰਦਾਜ਼ ਚ ਦੇ ਦਿਓ ਵੀ ਜਾਂ ਫਿਰ ਨਸ਼ਾ ਛੱਡ ਦਿਓ ਜਾਂ ਸਾਡਾ ਪੰਜਾਬ ਹੀ ਛੱਡ ਦਿਓ।
ਹਾਂਜੀ, ਇਹ ਤਾਂ ਕਲੀਅਰ ਹੈ ਜੀ। ਮੈਂ ਤਾਂ ਆਪਣੇ ਜਿਹੜੇ ਏਰੀਏ ਦੇ ਜਿੰਨੇ ਵੀ ਨੇ ਉਹਨਾਂ ਨੂੰ ਇਹੀ ਕਹਿਣਾ ਨਾ ਵੀ ਜਾਂ ਤਾਂ ਕਾਕਾ ਪਿੰਡ ਛੱਡ ਦਿਓ ਜਾਂ ਨਸ਼ਾ ਛੱਡ ਦਿਓ, ਦੋ ਚੀਜ਼ਾਂ ਨੇ। ਜਿਹੜਾ ਨਸ਼ਾ ਪੀਂਦਾ ਆ ਉਹ ਮਾਨਸਿਕ ਕਮਜ਼ੋਰੀ ਲਾ ਲਓ ਜਾਂ ਮਾਨਸਿਕ ਜਿਹੜਾ ਬਿਮਾਰ ਆ, ਉਹਨੂੰ ਅਸੀਂ ਹੈਲਪ ਕਰਾਂਗੇ ਉਹਦੀ, ਉਹਦਾ ਇਲਾਜ ਵੀ ਕਰਾਵਾਂਗੇ, ਜਿੰਨੀ ਮਦਦ ਉਹਦੀ ਕਰਾਂਗੇ। ਲੇਕਿਨ ਜਿਹੜਾ ਵੇਚਦਾ ਉਹਦੇ ਲਈ, ਜਿਹੜਾ ਵੇਚਦਾ ਉਹਦੇ ਲਈ ਕੋਈ ਦੋ ਰਾਵਾਂ ਨਹੀਂ, ਉਹ ਤਾਂ ਪੱਕਾ ਹੀ ਆ। ਜਿੰਨੀ ਦੇਰ ਮੈਂ ਜੇ ਰਹਿ ਗਿਆ, ਜਾਂ ਤਾਂ ਉਹ ਪਿੰਡ ਛੱਡੂਗਾ ਜਾਂ ਨਸ਼ਾ ਵੇਚਣਾ ਛੱਡੂਗਾ, ਦੋ ਚੀਜ਼ਾਂ ਹੋਣਗੀਆਂ, ਪੱਕਾ ਸੌ ਪਰਸੈਂਟ ਸ਼ੋਰ ਹੈ।
ਬਹੁਤ ਬਹੁਤ ਸ਼ੁਕਰੀਆ ਸਤਨਾਮ ਜੀ, ਤੁਸੀਂ ਕੀਮਤੀ ਸਮਾਂ ਦਿੱਤਾ।
Thank you.
ਤੇ ਇਹ ਸਨ ਐਸਐਚਓ ਸਤਨਾਮ ਸਿੰਘ, ਥਾਣਾ ਮਲੌਦ, ਅ, ਜੋ ਕਿ ludhiana ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਅ, ਜਿਨ੍ਹਾਂ ਨੇ ਪੂਰੇ ਧਾਕੜ ਅੰਦਾਜ਼ ਦੇ ਵਿੱਚ ਕਿਹਾ ਵੀ ਜਾਂ ਤਾਂ ਤੁਸੀਂ ਨਸ਼ਾ ਛੱਡ ਦਿਓ ਜਾਂ ਫਿਰ ਪਿੰਡ ਛੱਡ ਦਿਓ ਤੇ ਪੰਜਾਬ ਛੱਡ ਦਿਓ। ਕਿਤੇ ਨਾ ਕਿਤੇ ਅਜਿਹੇ ਚੰਗੇ ਅਫਸਰਾਂ ਦੀ ਜ਼ਰੂਰਤ ਹੈ ਪੰਜਾਬ ਨੂੰ, ਜੋ ਪੰਜਾਬ ਨੂੰ ਸੱਚਮੁੱਚ ਹੀ ਨਸ਼ੇ ਵਰਗੇ ਭੈੜੇ ਕੋਹੜ ਤੋਂ ਨਿਜਾਤ ਦਿਵਾਉਣਾ ਚਾਹੁੰਦੇ ਨੇ। ਤੇ ਲੋਕਾਂ ਨੂੰ ਵੀ ਅਪੀਲ ਹੈ ਕਿ ਜੇਕਰ ਤੁਸੀਂ ਵੀ ਦਿਲ ਤੋਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚੋਂ ਨਸ਼ੇ ਵਰਗੀ ਮਾੜੀ ਅਲਾਮਤ, ਚਿੱਟੇ ਵਰਗੀ ਮਾੜੀ ਅਲਾਮਤ ਜੜੋਂ ਖਤਮ ਹੋ ਜਾਵੇ, ਤਾਂ ਇਹੋ ਜਿਹੇ ਧਾਕੜ ਅਫਸਰਾਂ ਦਾ ਤੁਹਾਨੂੰ ਵੀ ਸਾਥ ਦੇਣਾ ਤਾਂ ਬਣਦਾ ਹੀ ਹੈ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਘੱਟ ਮੁਲਾਜ਼ਮ ਪੁਲਿਸ ਪ੍ਰਸ਼ਾਸਨ ਦੇ ਵਿੱਚ ਅਜਿਹੇ ਬਹੁਤ ਘੱਟ ਮੁਲਾਜ਼ਮ ਹੁੰਦੇ ਨੇ ਜੋ ਕਿ ਜ਼ਮੀਨੀ ਪੱਧਰ ਤੇ ਲੋਕਾਂ ਦੇ ਦਰਦ ਨੂੰ ਆਪਣਾ ਦਰਦ ਸਮਝ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਦੇ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਪੰਜਾਬ ਕੇਸਰੀ ਲਈ ਮੈਂ ਪ੍ਰਕਾਸ਼ ਸ਼ਰਮਾ।